ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ, ਇੱਕ ਤਾਜੀ ਸੂਈ ਆ ਤੇ ਇੱਕ ਬੱਚੇ ਤੋਂ ਬਿਨਾਂ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਸ਼ਮਸ਼ੇਰ ਸਿੰਘ ਜੀ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲਦਾ।
ਫੋਨ 7529071481।
ਠੀਕ ਹੈ।
ਹਾਂਜੀ ਹਾਂਜੀ ਭਾਜੀ, ਵਿਕ ਗਿਆ ਉਧਰ ਵਾਲਾ ਮਾਲ।
ਤੇ ਉਦਣ ਵਾਲਾ ਵਿਕ ਗਿਆ ਸਾਰਾ ਮਾਲ ਫਿਰ? ਠੀਕ। ਤੇ ਅੱਜ ਜਰਸੀਆਂ ਹੀ ਆ ਹਨਾ?
ਹਾਂਜੀ ਹਾਂਜੀ, ਅੱਜ ਜਰਸੀਆਂ ਦੋ ਆ। ਕੱਲ ਗਰਮੀ ਗੁਰਮੀ ਬੜੀ ਸੀ, ਤੁਰਿਆ ਨਹੀਂ ਗਿਆ ਮਾਲ, ਮੈਂ ਕਿਹਾ ਦੋ ਹੀ ਬੜੀਆਂ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਚਲੋ ਜਿੰਨੀਆਂ ਲੱਭੀਆਂ ਹੁੰਦੀਆਂ ਸਹੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੋਂ ਹੀ ਆਪਾਂ ਕਰਨੀ। ਥਣ ਦੇਖ ਸਕਦੇ ਬੜਾ ਪਿਆਰਾ ਵਾ, ਚੰਗੇ ਗੈਪ ਤੇ ਥਣ ਆ ਤੇ ਚੰਗਾ ਦੂਰ ਦੂਰ ਥਣ ਆ। ਤੇ ਬੱਚਾ ਵੀਰ ਜੀ ਇਹਦਾ?
ਇਹ ਹਰਪ੍ਰੀਤ ਵੀਰ ਜੀ, ਬੱਚਾ ਹਰਪ੍ਰੀਤ ਵੀਰ ਜੀ, ਦੋ ਵੱਛੀਆਂ ਲੱਦੀਆਂ ਸੀ ਤੇ ਬੱਚੇ ਨੇ ਰੱਖਤਾ ਪੈਰ ਇਹਦੇ, ਵੱਛੀ ਸੀ ਮਗਰ।
ਹਾਂ, ਦੇਖ ਸਕਦੇ ਜੇ ਵੱਛੀ ਪੂਰੀ ਨਹੀਂ ਹੋਈ ਅਜੇ, ਸਾਹ ਚੱਲਦੇ ਆ ਤੇ ਪਰ ਕੰਮ ਖਤਮ ਹੋਣ ਹੀ ਵਾਲਾ ਵਾ।
ਸਾਹ ਜਾਂਦੇ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਉਹਦਾ ਸਾਹ ਲੈਂਦੀ ਮਾੜੇ ਮਾੜੇ, ਵਛੀ ਹੀ ਜਰਸੀ, ਉਹ ਗਾਈ ਨੇ ਪੈਰ ਰੱਖਤਾ।
ਜਰਸੀ ਵੱਛੀ ਆ।
ਹਾਂਜੀ ਹਾਂਜੀ।
ਕੀ ਹੋਇਆ ਇਹਨੂੰ, ਕੀ ਕਹਿੰਦੇ?
ਇਹ ਭਾਜੀ ਗੱਡੀ 'ਚ ਦੋ ਵੈੜਾਂ ਲੱਦੀਆਂ ਸੀ
ਗਾਈ ਨੇ ਪੈਰ ਰੱਖਤਾ ਉਹ ਵੇਖ।
ਹਾਂਜੀ,
ਤੇ ਅੱਗੇ ਤੇ ਗਾਈ ਨੇ ਰੱਖਤਾ ਪੈਰ।
ਅੱਛਾ,
ਹਾਂਜੀ, ਤਾਂ ਕਰਕੇ ਇਦਾਂ ਨਹੀਂ, ਬਾਕੀ ਹਜੇ ਸਾਹ ਹੈਗੇ ਵੱਛੀ ਦੇ।
ਆਹੋ ਜੇ, ਪਰ ਕੰਮ ਮੁਸ਼ਕਲ ਹੀ ਆ ਇਹਦਾ।
ਹਾਂਜੀ ਹਾਂਜੀ। ਤਾਜੀ ਸੂਈ ਭਾਜੀ, 4-5 ਦਿਨ ਹੋਏ ਸੂਈ ਨੂੰ।
ਬਾਕੀ ਉਹੋ ਜੀ ਗੱਲਬਾਤ
ਅੱਛਾ,
ਗੰਦ ਪਿੱਲ ਮਾਰਦੀ ਜੀ।
ਨਹੀਂ ਬਿਨਾਂ ਰੱਸੀ ਤੋਂ। ਬਾਕੀ ਐ ਭਾਜੀ ਠੰਡੀ ਸੀਲ ਬੜੀ ਵੈੜ, ਉਹੋ
ਧਾਰਾਂ ਮਾਰ।
ਠੀਕ ਹੈ।
ਜੀ ਕੋਈ ਗੱਲਬਾਤ ਨਹੀਂ ਆ।
ਆਹ ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ।
ਚਵਾ ਚਵੂ ਬਹੁਤ ਲੱਗਾ ਭਾਜੀ,
ਠੀਕ ਆ।
ਇਹਦੇ ਭੂਰ ਨਹੀਂ ਕਿਤੇ ਛਿੱਟਾਂ ਦੀ। ਹਾਂਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਮਗਰ।
ਬਾਕੀ ਕੋਈ ਰੱਸੀ ਰੁੱਸੀ ਦੀ ਨੀ ਲੋੜ,
ਤੇ ਦੁੱਧ ਕਿੰਨਾ ਪੱਕਾ ਤਿਆਰ ਇਹਦੇ ਕੋਲ?
ਦੁੱਧ ਭਾਜੀ ਉਹ 11 ਕਿਲੋ, ਗਰਮੀ ਗੁਰਮੀ ਆ, ਕਿਸੇ ਦੇ ਘਰ ਜਾਣੀ 10 ਕਿਲੋ ਕੰਡੇ ਵਾਲਾ ਮੰਨੇ।
ਅੱਛਾ, ਪੱਕਾ ਦੁੱਧ ਹੈਗਾ ਵਾ।
ਹਾਂਜੀ, 10 ਕਿਲੋ
ਬਸ ਆਪਣਾ ਚੋ ਚਵਾ ਕੇ ਤਸੱਲੀ ਕਰਕੇ
ਠੀਕ ਹੈ।
ਚੋ ਚਵਾ ਕੇ ਤਸੱਲੀ ਕਰਕੇ।
ਭਰਾ ਲੈ।
10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ।
ਬਾਕੀ ਜਰਸੀ ਦੂਜਾ ਸੂਆ ਬੈਠ ਜੋ।
ਬਾਕੀ ਆਂਦੇ ਸਾਡੇ ਇਸ ਤਰ੍ਹਾਂ ਖੁੱਲੀ ਛੱਡਤੀ ਹੈ ਤੇ ਸਿੱਧਾ ਇਹਨੇ ਉੱਥੇ ਜਾ ਕੇ ਖਲੋਣਾ। ਬੱਚੇ ਵੱਲ ਜਿਹੜਾ ਜਾਂਦੀ ਆ।
ਹਾਂਜੀ ਭਾਜੀ, ਓਦਾਂ ਠੰਡੀ ਠੰਡੀ, ਗਰਮੀ ਦੀ ਪਰਵਾਹ, ਜਰਸੀ ਜੇ ਵੈੜ।
ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਦੁੱਧੋਂ ਵੱਧ ਸਕਦੀ ਹੋਰ?
ਦੁੱਧ ਭਾਜੀ 12-13 ਕਿਲੋ ਖੁੱਲਾ ਪਾ ਜੂਗੀ, 12 ਕਿਲੋ ਮੰਨੇ, ਗਰਮੀ ਗੁਰਮੀ ਆ।
ਹਾਂਜੀ, ਸੂਈ ਭਾਜੀ
ਠੀਕ ਹੈ।
ਤਾਜੀ ਅਜੇ ਤੇ ਗੰਦ
ਤਾਜੀ ਜੇ, ਬਾਕੀ ਆ ਕੂਲਾ ਬੱਚਾ
ਬਾਕੀ ਸੂਈ ਨੂੰ ਥੋੜੇ
ਪਿੱਲ ਮਾਰਦੀ
ਵੇਖ ਲਓ।
ਦਿਨ ਹੋਏ ਆ, ਬੱਚਾ ਤੁਹਾਡੇ ਸਾਹਮਣੇ ਹੀ ਆ।
ਜੇ।
ਆਹ ਗੰਦ ਪਿੱਲ ਬਾਕੀ ਮਾਰਦੀ ਜੇ, ਆ ਵੇਖ ਲਓ ਏਦਾਂ।
ਹਾਂ, ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਕੁਛ ਲਿਬੜੀ ਵੀ ਆ ਪਿੱਛੋਂ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਭਾਜੀ ਹੁਣ ਤੇ ਵੱਛੀ ਚਲੋ ਜਿੱਦਾਂ ਵੀ ਹੋ ਗਿਆ।
ਹਾਂਜੀ।
ਉਦਾਂ ਤੇ ਵੱਛੀ ਹੈਗੀ ਸੀ 35,000 ਦੀ।
ਹਾਂਜੀ।
ਹੁਣ ਆਪਾਂ 30,000 ਦੀ ਦੇ ਦਾਂਗੇ।
30,000 ਦੀ ਦੇ ਦੋਗੇ?
1000 ਰੁਪਿਆ ਹੋਰ ਛੱਡ ਦਾਂਗੇ ਵੀਰ ਜੀ,
ਹਾਂਜੀ, 500 ਰੁਪਏ।
ਅੱਛਾ, 29,000
29,000 ਦੀ ਦੇ ਦਾਂਗੇ।
ਹਾਂਜੀ ਹਾਂਜੀ, ਵੱਛੀ ਨਾ ਆਂਦੀ, ਵੱਛੀ 35,000 ਰੁਪਏ ਦੀ।
ਦੀ ਦੇ ਦੋਗੇ। ਹਾਂਜੀ ਹਾਂਜੀ,
ਹਾਂਜੀ, ਬਾਕੀ ਠੰਡੀ ਸੀਲ ਜੋ।
ਠੀਕ ਆ। ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਮਾਣ ਤਾਨ ਤੇ ਮੌਕੇ ਤੇ ਹੋ ਜਾਊਗਾ।
ਹਾਂਜੀ, ਕੋਈ ਨਹੀਂ, ਫੋਨ ਲਾ ਕਰ ਦਾਂਗੇ, ਕੋਈ ਨਹੀਂ ਮਾਰ ਦਾਂਗੇ। ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇਹ ਬੱਚੇ ਤੋਂ ਬਿਨਾਂ ਹੀ ਆ।
ਇਹ ਵੀ ਭਾਜੀ ਜਰਸੀ ਵੈੜ ਜੋ, ਇਹ ਵੀ ਦੂਜਾ ਸੂਆ ਵੈੜ ਜੋ।
ਹਾਂ
ਥਣ ਇਹਦਾ ਕਰ ਸਕਦੇ ਸਪੈਸ਼ਲ ਥਣ ਜੋ ਮਈਆਂ ਵਾਲਾ।
ਆਹ ਥਣ ਦੇਖ ਸਕਦੇ,
ਹਾਂ, ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ,
ਥਣ ਕਾਫੀ ਪਿਆਰਾ ਵਾ ਤੇ ਰੰਗ ਰੂਪ ਵੀ ਬੜਾ ਪਿਆਰਾ ਵਾ, ਸਾਂਭੀ ਸੰਭੀ ਵੀ ਚੰਗੀ ਆ।
ਕਲਰ ਭਾਜੀ ਵਧੀਆ ਆ।
ਤੇ ਇਹਦੇ ਕੋਲ ਵੀਰ ਜੀ ਪੱਕਾ ਕਿੰਨਾ ਦੁੱਧ?
ਹਾਂਜੀ ਹਾਂਜੀ, ਜਰਸੀ ਦੁੱਧ ਭਾਜੀ ਹੋਊਗਾ 8-9 ਕਿਲੋ, ਪਰ 7.5 ਕਿਲੋ ਕੋਈ ਮੰਨੇ ਗਰਮੀ ਗੁਰਮੀ ਚ 7.5 ਕਿਲੋ ਕੰਡੇ ਵਾਲਾ ਕੋਈ ਵੀਰ
ਹਾਂਜੀ, ਪੱਕਾ ਦੁੱਧ ਹੈਗਾ ਜਿਹੜਾ।
ਆਪਣਾ ਵੀਰ ਭਰਾ ਚੋ ਚਵਾ ਕੇ ਤਸੱਲੀ ਕਰਕੇ ਖੜੇ, ਸੂਈਆਂ ਵੈੜਾਂ ਦੋਵੇਂ।
ਆਪਣਾ ਚੋ ਚਵਾ ਕੇ।
ਹਾਂਜੀ, ਦੁੱਧ ਵਾਲੀਆਂ ਜੀ।
ਹਾਂਜੀ ਹਾਂਜੀ, ਠੀਕ ਹੈ।
ਜਰਸੀ ਵੈੜਾਂ ਜੀ, ਮਈਆਂ ਵਾਲਾ ਦੁੱਧ ਇਹਨਾਂ ਦਾ।
ਬਾਕੀ ਸੰਘਣੇ ਦੁੱਧ ਵਾਲੀਆਂ ਗਾਵਾਂ ਵਾ ਅੱਜ ਜਿਹੜੀਆਂ ਦੋਵੇਂ। ਅੱਜ ਲੈ ਆ। ਇਹ ਕਿ ਰੰਗ ਰੂਪ ਦੀ ਬੜੀ ਪਿਆਰੀ ਆ, ਉਤਰਾ ਵੀ ਸਾਂਭੀ ਸੁੰਭੀ ਚੰਗੀ ਆ। ਸਾਰੀਆਂ ਗਰਮੀਆਂ ਨੇ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਣੇ ਨੇ।
ਬਾਕੀ ਭਾਜੀ ਰਾਜੀ ਬਾਜੀ ਵੱਛੀ ਆ।
ਹਾਂਜੀ ਹਾਂਜੀ,
ਇਹ ਵੀ ਕਹਿੰਦੇ ਇਸ ਤਰ੍ਹਾਂ ਦਿਖਾ ਦਈਏ, ਤਰ੍ਹਾਂ ਇਹ ਵੀ
ਹਾਂਜੀ ਹਾਂਜੀ,
ਇਹ ਮਾੜੀ ਜਿਹੀ ਓਦਾਂ ਇਹਨੂੰ ਮਾੜੀ ਜਿਹੀ ਰੱਸੀ ਲਾ ਲੇ ਬੰਦਾ।
ਕਹਿੰਦੇ ਕਿ
ਹਾਂਜੀ,
ਇਹ ਵੀ ਕਹਿੰਦੇ ਕਿ ਠੰਡੀ ਧੀਰੀ ਆ। ਹਾਂ ਦੇਖ ਸਕਦੇ,
ਪਾਣੀ ਫੜ ਮਾੜਾ ਜਿਹਾ ਪਾਣੀ।
ਇਹ ਡਰਦੀ ਥੋੜਾ ਕੈਮਰੇ ਤੋਂ। ਹਾਂ,
ਬਾਕੀ ਆ ਦੇਖ ਸਕਦੇ ਜੀ,
ਆਵਾਜ਼ ਭਾਜੀ ਇਹਨੂੰ ਬੜਾ
ਚਵਾ ਦੇਖ ਸਕਦੇ।
ਹਾਂਜੀ, ਤਾਰ ਬਹੁਤ ਮੋਟੀ ਜੀ ਇਹਦੀ। ਹਾਂਜੀ, ਪੋਲੀ ਪਾਲੀ ਬੜੀ ਤੋਂ
ਬਾਕੀ ਇਹ ਆ ਕਿ ਗਾੜੀ ਭਾੜਾ ਭੂੜਾ ਪਾਇਆ ਹੋਵੇ ਤੇ ਹਿਲਦੀਆਂ ਨਹੀਂ ਇਹੋ ਜਿਹੀਆਂ ਗਾਵਾਂ ਬਿਲਕੁਲ।
ਅੱਗੋਂ ਮਾਰਦੀ ਲਓ।
ਕੁਛ ਉਹ ਵੀ ਅੱਗੇ ਢੁੱਡ ਮਾਰਦੀ ਆ ਨਾ। ਆਹ ਦੇਖ ਸਕਦੇ ਚਵਾ ਓਕੇ ਬਿਲਕੁਲ। ਉਸ ਤਰ੍ਹਾਂ ਹੈਗੀ ਆ ਵੀ ਠੰਡੀ ਆ।
ਹੈ, ਠੰਡੀ ਸੀਲ ਭਾਜੀ, ਬਾਕੀ ਉਹ ਨਹੀਂ ਗੱਲ ਵਾ।
ਠੰਡੀ ਸੀਲ ਭਾਜੀ। ਦੇਖੋ ਵੈੜ ਭਾਜੀ ਤਿਆਰ ਹੋਏ 55-60 ਹਜ਼ਾਰ ਰੁਪਏ ਦੀ ਵੱਛੀ ਆ।
ਹਾਂਜੀ,
ਹਾਂਜੀ,
ਹਾਂਜੀ, ਬਾਕੀ ਜਿਹੜੇ ਹਿਸਾਬ ਨਾਲ ਥਣ ਥੁਣ ਲੱਗਾ ਵਾ, ਬਾਕੀ ਪਲੀ ਜੋੜੀ
ਬਾਕੀ ਵੇਖ ਲਿਆ ਕੋਈ ਵੀਰ ਭਰਾ।
ਕਿੰਨਾ ਇਹਦੇ ਕੋਲ ਹੁਣ ਪੱਕਾ ਦੁੱਧ ਕਿੰਨਾ ਦੱਸਿਆ ਜੀ?
ਵੱਛੀ ਆ। ਦੁੱਧ ਭਾਜੀ 7.5 ਹੋਊ ਪੱਕਾ।
ਅੱਛਾ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਹਰਪ੍ਰੀਤ ਭਾਜੀ ਭਾਵੇਂ 20 ਕਰੀਏ ਭਾਵੇਂ 22 ਕਰੀਏ, 16,000 ਦੀ ਦੇ ਦਾਂਗੇ।
ਹਾਂਜੀ, 16,000 ਦੀ।
ਹਾਂਜੀ ਹਾਂਜੀ, 1000 ਰੁਪਈਆ ਛੋਟ, 15,000 ਦੀ ਦੇ ਦਾਂਗੇ।
ਛੋਟ ਛਾੜ ਮੌਕੇ ਤੇ ਕਰ ਦੋਗੇ? 15,000 ਦੀ ਦੇ ਦੋਗੇ।
ਇਹੋ ਵੱਛੀ ਭਾਜੀ ਤਿਆਰ ਹੋਏ 55-60 ਹਜ਼ਾਰ ਦੀ ਵੱਛੀ ਆ, ਜਰਸੀ ਵੈੜ ਆ ਪਲੀ ਜੁੜੀ ਬਾਕੀ।
ਠੀਕ ਹੈ ਜੀ।
ਹਾਂਜੀ, ਥਣ ਥੁਣ ਸਪੈਸ਼ਲ ਲੱਗਾ ਥਣ,
ਬਾਕੀ ਇਹ ਆ ਕਿ ਦੋਵੇਂ ਸੂਈਆਂ ਵਾ, ਇੱਥੇ ਆਓ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਸੂਈਆਂ ਤਸੱਲੀ ਕਰਕੇ। ਹਾਂਜੀ ਹਾਂਜੀ, ਤਸੱਲੀ ਕਰਕੇ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।